ਆਪਾਂ ਇੱਧਰ ਵੀ ਵੋਟਾਂ ਦੀ ਗੱਲ ਕਰ ਲਈਏ, ਕਿਉਂਕਿ Tarn Taran ਦੇ ਵਿੱਚ ਜਿਮਨੀ ਚੋਣ ਹੋਣੀ ਹੈ ਤੇ ਉਹਦੀਆਂ ਤਿਆਰੀਆਂ ਭਾਜਪਾ ਨੇ ਵੀ ਆਰੰਭ ਕਰਤੀਆਂ ਨੇ। ਕਹਿੰਦੇ ਵੀ ਇੰਚਾਰਜ ਤੇ ਸਹਿ ਇੰਚਾਰਜ ਲਾ ਤੇ ਆ, ਕੁਝ ਡਿਊਟੀਆਂ ਜ਼ਿੰਮੇਵਾਰੀਆਂ ਵੀ ਵੰਡਤੀਆਂ ਨੇ, ਤੇ ਇਹਦਾ ਮਤਲਬ ਇਹ ਸਮਝ ਗਏ ਵੀ ਫਿਰ ਹੁਣ ਗਰਾਊਂਡ ਲੈਵਲ ਤੋਂ ਵੀ ਤਿਆਰੀ ਸ਼ੁਰੂ ਹੋ ਗਈ ਹੈ ਤੇ ਪ੍ਰਤੱਖ ਤੌਰ ਤੇ ਵੀ ਸ਼ੁਰੂ ਹੋ ਗਈ ਹੈ।
ਨਹੀਂ, ਦੇਖੋ, ਤੁਸੀਂ ਲੁਧਿਆਣਾ ਵੈਸਟ ਦੇਖਿਆ ਨਾ, ਉਹਦੇ 'ਚ ਆਮ ਆਦਮੀ ਪਾਰਟੀ ਦਾ ਮੂਵ ਬਹੁਤ ਜ਼ਬਰਦਸਤ ਸੀਗਾ।
ਜੀ।
ਉਹਨਾਂ ਨੇ ਸ਼ੁਰੂਆਤ ਦੇ ਵਿੱਚ ਹੀ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਸਾਡੇ ਕੋਲ ਇਹ ਸੀਟ ਹੈ, ਸਾਡੇ ਲਈ ਇਹ ਜਿੱਤਣੀ ਬਹੁਤ ਅਹਿਮ ਆ, ਉਹਨਾਂ ਨੇ ਦਿਨਾਂ ਦੇ ਵਿੱਚ, ਦੇਖੋ, ਜਿਹੜੀ ਚੰਗੀ ਸਟ੍ਰੈਟਜੀ ਆ, ਚੰਗੀ ਚੀਜ਼ ਆ ਕਿਸੇ ਦੀ, ਉਹ ਮਤਲਬ ਕਿ ਉਹਦੇ ਲਈ ਚੰਗੀ ਕਹਿਣੀ ਵੀ ਚਾਹੀਦੀ ਆ।
ਜੀ। ਜੀ ਜੀ।
ਇਹਨਾਂ ਨੇ ਆਪਣੀ ਰਣਨੀਤੀ ਦਿਨਾਂ 'ਚ ਹੀ ਉਲੀਕ ਲਈ ਕਿ ਆਹ ਬੰਦਾ ਹੋਏਗਾ, ਇਹ ਲੜੇਗਾ, ਇਸ ਤਰ੍ਹਾਂ ਜਾਣਾ ਹੈ, ਭਾਰਤ ਭੂਸ਼ਣ ਆਸ਼ੂ ਨੂੰ ਇਹ ਇਹਨਾਂ ਥਾਵਾਂ ਤੇ ਘੇਰਨਾ ਹੈ, ਆਹ ਕਰਨਾ, ਮਤਲਬ ਕਿ ਉਹਨਾਂ ਨੇ ਸਾਰਾ ਕੁਝ ਡਨ ਕਰਕੇ
ਜੀ ਜੀ। ਫਿਕਸ ਸੀ ਸਭ ਕੁਝ।
ਸਭ ਤੋਂ ਪਹਿਲਾਂ ਆ ਕੇ ਮੈਦਾਨ ਦੇ ਵਿੱਚ ਝੰਡਾ ਗੱਡਤਾ।
ਜੀ।
ਜੇ ਨਹੀਂ ਤਾਂ ਕੋਈ ਵੀ ਮੈਨੂੰ ਦੱਸ ਦੇਵੇ ਕਿ ਇਹ ਝੂਠ ਹੈ।
ਜੀ।
ਫਿਰ ਉਹਦਾ ਫਾਇਦਾ ਮਿਲਿਆ ਉਹਨਾਂ ਨੂੰ। ਭਾਜਪਾ ਨੇ ਬਹੁਤ ਵੱਡੀ ਗਲਤੀ ਕੀਤੀ ਜਾਂ ਉਹਨਾਂ ਦੀ ਸਟ੍ਰੈਟਜੀ ਦੇ ਵਿੱਚ ਕੋਈ ਕਮੀ, ਮੈਨੂੰ ਨਹੀਂ ਪਤਾ ਕੀ ਹੋਇਆ, ਕਿ ਉੱਥੇ ਲੁਧਿਆਣਾ ਵੈਸਟ ਦੇ ਵਿੱਚ ਅੱਛਾ ਆਧਾਰ ਹੋਣ ਦੇ ਬਾਵਜੂਦ ਨਾ ਤਾਂ ਮਤਲਬ ਕਿ ਠੀਕ ਹੈ ਜਿਹੜੇ ਉਹਨਾਂ ਨੇ ਚਿਹਰੇ ਦਿੱਤੇ, ਮੈਂ ਉਹਨਾਂ ਨੂੰ ਠੀਕ ਮੰਨਦਾ ਕਿ RSS ਨਾਲ 90 ਦੇ ਦਹਾਕੇ ਤੋਂ ਜੁੜੇ ਆ, ਠੀਕ ਹੈ ਜੀ, ਗੁਪਤਾ ਜੀ ਸਨ, ਜੀਵਨ ਗੁਪਤਾ ਜੀ ਸ਼ਾਇਦ।
ਜੀ। ਜੀ।
ਤੋਂ ਕਹਿਣ ਦਾ ਮਤਲਬ ਇਹ ਹੈ ਕਿ ਪਰ ਜਿਹੜਾ ਇੱਕ ਜਿੱਦਾਂ ਕਹਿ ਲਈਏ ਨਾ ਕਿ ਪੂਰਾ ਬੰਬ ਚਿਹਰਾ ਯਾਰ, ਵੀ ਮਤਲਬ ਕਿ ਜਿੱਦਾਂ ਲਾਈਕ ਕਿ ਕੋਈ ਵੀ ਬੰਦਾ ਕਿ ਹਿਲਾ ਕੇ ਰੱਖ ਦੇਣ ਵਾਲਾ ਚਿਹਰਾ, ਐਸਾ ਨਹੀਂ ਸੀ।
ਜੀ।
ਉਹ ਬੜੇ ਡੀਸੈਂਟ ਕਿਸਮ ਦੇ ਵਿਅਕਤੀ ਸਨ, ਕੋਈ ਜ਼ਿਆਦਾ ਉਹਨਾਂ ਦਾ ਕਿਸੇ ਪ੍ਰਤੀ ਸਖਤ ਬਿਆਨਬਾਜ਼ੀ ਜਾਂ ਹਮਲਾਵਰ ਉਹ ਰੁਖ ਦੇਖਿਆ ਹੀ ਨਹੀਂ।
ਜੀ ਜੀ ਜੀ।
ਤਾਂ ਇਹਦੇ 'ਚ ਕੀ ਹੋਇਆ ਕਿ ਇੱਕ ਤੇ ਲੇਟ ਕੈਂਡੀਡੇਟ ਦਿੱਤਾ, ਬਹੁਤ ਹੀ ਲੇਟ,
ਬਹੁਤ ਸਾਰਿਆਂ ਤੋਂ ਲਗਭਗ ਲਾਸਟ ਤੇ।
ਹਾਂਜੀ, ਸ਼ਾਇਦ 15 ਕਿ 17 ਦਿਨ ਪਹਿਲਾਂ।
ਜੀ।
ਤੇ ਦੂਸਰਾ ਇਹ ਆ ਕਿ ਉਹਨਾਂ ਦਾ ਕੈਂਡੀਡੇਟ ਇਹਨਾਂ ਦੇ ਕੈਂਡੀਡੇਟ ਦੇ ਮੁਕਾਬਲਾ ਨਹੀਂ ਕਰ ਸਕਿਆ, ਉੱਥੇ ਵੋਟਾਂ ਵੀ ਦੱਸਦੀਆਂ।
ਜੀ ਜੀ।
ਹੁਣ ਐਤਕੀ ਸ਼ਾਇਦ ਇਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਬਈ ਅਸੀਂ ਜੇ ਐਤਕੀ ਵੀ ਉਹ ਗਲਤੀ ਕਰਾਂਗੇ, ਇੱਕ ਵਾਰੀ ਗਲਤੀ ਅਣਜਾਣੇ 'ਚ ਹੋਈ ਗਲਤੀ ਆਪਾਂ ਮੰਨ ਸਕਦੇ ਹਾਂ, ਜੇ ਵਾਰ-ਵਾਰ ਗਲਤੀਆਂ ਅਸੀਂ ਰਿਪੀਟ ਕਰੀਏ ਤੇ ਫਿਰ ਆਪਾਂ ਕਹਿ ਸਕਦੇ ਹਾਂ ਕਿ ਗਲਤੀਆਂ ਕਰਨ ਦੇ ਆਦੀ ਕਹਾਉਂਦੇ ਹਾਂ।
ਜੀ।
ਲਿਹਾਜ਼ਾ ਇਹਨਾਂ ਨੇ ਐਤਕੀ ਆਪਣੀ ਜਿਹੜੀ ਉੱਥੇ ਦੀ ਟੀਮ ਹੋਏਗੀ ਉਹ ਐਲਾਨ ਦਿੱਤੀ ਹੈ।
ਜੀ।
ਜਿਆਣੀ ਸਾਹਿਬ ਆ ਗਏ ਇੰਚਾਰਜ, ਫਿਰ ਇਹ ਤੋਂ ਇਲਾਵਾ ਇਹਨਾਂ ਨੇ ਕੋ ਇੰਚਾਰਜ ਕਾਹਲੋਂ ਸਾਹਿਬ ਵਰਗੇ ਨੌਜਵਾਨ ਬੰਦੇ ਜਿਹੜੇ ਉਹ ਲਾ ਦਿੱਤੇ ਆ।
ਜੀ।
ਤਾਂ ਕਹਿਣ ਦਾ ਭਾਵ ਇਹੋ ਆ ਕਿ ਇਹ ਭਾਜਪਾ ਚਾਹੁੰਦੀ ਆ ਕਿ ਜਲਦੀ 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 ਅਸੀਂ ਉੱਥੇ ਜਾ ਕੇ ਬੇਸ ਬਣਾਈਏ, ਕਿਉਂਕਿ ਦੇਖੋ ਭਾਜਪਾ ਉੱਥੇ ਜਿੱਤਣ ਵਾਸਤੇ ਨਹੀਂ ਖੇਡੇਗੀ, ਇਹ ਗੱਲ ਮੇਰੀ ਤੁਸੀਂ ਅੱਜ ਸਮਝ ਲਓ।
ਜੀ। ਜੀ।
ਨਾ ਹੀ ਭਾਜਪਾ ਉੱਥੇ ਜਿੱਤਣ ਦੀ ਪੋਜੀਸ਼ਨ 'ਚ ਆ।
ਹੂੰ।
ਠੀਕ ਹੈ ਜੀ। ਹਾਂ, ਮਾਝੇ ਦਾ ਕੈਡਰ ਪੂਰਾ ਸਰਗਰਮ ਕਰਕੇ ਇਹ ਇੱਕ ਹਾਜ਼ਰੀ ਦਰਜ ਕਰਵਾਉਣ ਦੇ ਰੌਂ 'ਚ ਰਹਿਣਗੇ ਕਿ ਮੰਨ ਲਓ ਇੱਕ ਤਕੜੀ ਫਾਈਟ ਹੁੰਦੀ ਆ ਤਾਂ ਉਸ ਫਾਈਟ ਦੇ ਵਿੱਚ ਭਾਜਪਾ ਦਿਸਣੀ ਚਾਹੀਦੀ ਆ।
ਹੂੰ। ਹੂੰ।
ਫਾਈਟ ਦੇ ਵਿੱਚ ਵੀ ਨਜ਼ਰ ਆਵੇ ਤੇ ਰਿਜ਼ਲਟ ਦੇ ਵਿੱਚ ਵੀ, ਯਾਨੀ ਜਿਹੜੀ ਟੈਲੀ ਬਣੇਗੀ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਅਸੀਂ ਨਜ਼ਰ ਖਿੱਚਵੀਂ ਪੋਜੀਸ਼ਨ ਤੇ ਰਹੀਏ।
ਜੀ। ਬਿਲਕੁਲ ਬਿਲਕੁਲ। ਹੂੰ।
ਵੈਸੇ ਭਾਜਪਾ ਦਾ ਉੱਥੇ ਮੈਂ ਨਹੀਂ ਮੰਨਦਾ ਕਿ ਕੋਈ ਬਹੁਤਾ ਵੱਟਿਆ ਜਾਣਾ ਹੈ, ਪਰ ਜੇ ਉਹ ਮਿਹਨਤ ਕਰਨਗੇ,
ਜੀ।
ਅੱਜ ਦੀ ਤਰੀਕ 'ਚ ਕਹੀਏ ਤਾਂ ਭਾਜਪਾ ਉੱਥੇ ਬਹੁਤ ਕਮਜ਼ੋਰ ਪੋਜੀਸ਼ਨ 'ਚ ਹੈ, ਪਰ ਜੇ ਉਹ ਜ਼ੋਰ ਲਾਉਣਗੇ ਤਾਂ ਜ਼ੋਰ ਇਸੇ ਕਰਕੇ ਲਾਉਣਗੇ ਨਾ ਕਿ ਜਿੱਤ ਭਾਵੇਂ ਸਾਨੂੰ ਨਸੀਬ ਨਾ ਹੋਵੇ, ਪਰ ਹਾਰ ਇੰਨੀ ਬੁਰੀ ਨਾ ਹੋਵੇ ਕਿ ਅਸੀਂ ਉਸ ਨੂੰ ਉਸ ਜਗ੍ਹਾ ਤੇ ਰੱਖ ਕੇ ਵੇਖੀਏ ਕਿ ਯਾਰ ਇਹ ਤੇ ਨਮੋਸ਼ੀ ਆ, ਇਹ ਤੇ ਬੇਇੱਜ਼ਤੀ ਆ ਦੱਬ ਕੇ।
ਹੂੰ। ਹੂੰ। ਜੀ। ਪੈਰ ਜੰਮ ਜੇ ਥੋੜ੍ਹਾ ਥੋੜ੍ਹਾ ਕਿਤੇ ਧਰਿਆ ਜਾਵੇ।
ਹਾਂਜੀ ਬਿਲਕੁਲ। ਹਾਲਾਂਕਿ ਇਹਨਾਂ ਦੇ ਕੋਲ ਹੁਣ ਮੰਨੇ ਵਰਗੇ ਜਾਂ ਇਸ ਤਰ੍ਹਾਂ ਦੇ ਕਾਹਲੋਂ ਵਰਗੇ ਮਾਝੇ ਦੇ ਨੌਜਵਾਨ ਲੀਡਰ ਵੀ ਹੈਗੇ ਆ, ਜਿਨ੍ਹਾਂ ਦਾ ਮਾੜਾ ਮੋਟਾ ਪਰਸਨਲ ਆਧਾਰ ਵੀ ਆ। ਸੋ ਦੇਖਦੇ ਆ ਅੱਗੇ ਜਾ ਕੇ ਕਿੱਥੋਂ ਕੁ ਤੱਕ ਕਹਾਣੀ ਜਿਹੜੀ ਹੈ ਉਹ ਚੱਲਦੀ ਹੈ।
ਜੀ ਜੀ ਜੀ। ਜੀ ਜੀ।